ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਹੈ ਜੀ ਆਪਾਂ ਮੰਡੀਆਂ ਦੇ ਤਾਜ਼ੇ ਹਾਲਾਤ ਦੇ ਬਾਰੇ। ਇਸ ਵਾਰ ਜਿਹੜੇ ਮੰਡੀਆਂ ਦੇ ਵਿੱਚ ਹਾਲਾਤ ਕਿਹੋ ਜਿਹੇ ਨੇ, ਜਿਹੜੀ ਹੁਣ ਜੀਰੀ ਹੈ ਝੋਨੇ ਦੀ ਵਾਢੀ ਜਿਹੜੀ ਪੂਰੇ ਪੰਜਾਬ ਦੇ ਵਿੱਚ ਪੂਰੇ ਜ਼ੋਰਾਂ 'ਤੇ ਹੋ ਰਹੀ ਹੈ, ਮੰਡੀਆਂ ਦੇ ਵਿੱਚ ਜਿਹੜੀ ਇਸ ਵਾਰ ਆਪਣੀ ਝੋਨੇ ਦੀ ਫਸਲ ਕਿਸ ਤਰੀਕੇ ਨਾਲ ਵਿਕ ਰਹੀ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਪਿਛਲੇ ਸਾਲ ਜਿਹੜੀ ਕਿਸਾਨਾਂ ਨੂੰ ਬਹੁਤ ਦਿੱਕਤ ਆਈ ਹੈ, ਅੱਠ ਅੱਠ ਨੌ ਨੌ ਦਿਨ ਕਿਸਾਨ ਜਿਹੜੇ ਮੰਡੀਆਂ ਦੇ ਵਿੱਚ ਬੈਠੇ ਰਹੇ ਸੀ ਅਤੇ ਫਿਰ ਜਾ ਕੇ ਜਿਹੜੀ ਆਪਨ ਆਪਣੀ ਫਸਲ ਵਿਕੀ ਸੀ। ਅਤੇ ਇਸ ਵਾਰ ਜਿਹੜੇ ਮੰਡੀਆਂ ਦੇ ਤਾਜ਼ਾ ਹਾਲਾਤਾਂ ਦੀ ਆਪਾਂ ਰਿਪੋਰਟ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਵੀ ਕਿਸ ਤਰੀਕੇ ਨਾਲ ਇਸ ਵਾਰ ਜਿਹੜੀ ਆਪਣਾ ਝੋਨਾ ਇਹ ਵਿਕ ਰਿਹਾ ਹੈ। ਵੀਡੀਓ ਨੂੰ ਪੂਰੀ ਦੇਖਿਓ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਜ਼ਿਮੀਂਦਾਰ ਭਰਾ ਗਲਤੀ ਨਾ ਕਰ ਸਕੇ ਅਤੇ ਆਪਾਂ ਜਿਹੜੀ ਆਪਣੀ ਫਸਲ ਹੈ ਇੱਕ ਦਿਨ ਦੇ ਵਿੱਚ ਵੇਚ ਕੇ ਆਪਾਂ ਘਰ ਆ ਸਕੀਏ। ਹਾਂਜੀ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਵੀ ਪਿਛਲੇ ਸਾਲ ਜਿਹੜੇ ਮੰਡੀਆਂ ਦੇ ਬਹੁਤ ਬੁਰੇ ਹਾਲਾਤ ਸੀ, ਪਰ ਇਸ ਵਾਰ ਜਿਹੜਾ ਸੁਧਾਰ ਆਇਆ ਏ, ਸੁਧਾਰ ਕਿਵੇਂ ਆਇਆ ਏ? ਕਿਸਾਨਾਂ ਵੱਲੋਂ ਹੀ ਜਿਹੜਾ ਸੁਧਾਰ ਕੀਤਾ ਗਿਆ। ਤੁਸੀਂ ਸਾਰਿਆਂ ਨੇ ਵੀ ਦੇਖਿਆ ਹੀ ਹੋਣਾ ਵੀ ਸੁਧਾਰ ਸਿਰਫ ਕਿਵੇਂ ਆਇਆ ਏ, ਕਿਉਂਕਿ ਇਸ ਵਾਰ ਜਿਹੜੇ ਹੁਣ ਜ਼ਿਮੀਂਦਾਰ ਭਰਾ ਨੇ, ਕਿਸਾਨ ਹੈ, ਉਹ ਵੀ ਸਮਝ ਚੁੱਕੇ ਆ ਵੀ ਜਿਹੜੇ ਮੰਡੀਆਂ ਦੇ ਵਿੱਚ ਹੈਰਾਨੀ ਹੁੰਦੀ ਹੈ, ਇਸ ਕਰਕੇ ਜਿਹੜੀ ਆਪਾਂ ਆਪਣੀ ਫਸਲ ਨੂੰ ਪੂਰੀ ਚੰਗੀ ਤਰ੍ਹਾਂ ਪਕਾ ਕੇ ਆਪਾਂ ਉਹਦੀ ਵਾਢੀ ਕਰੀਏ, ਫਿਰ ਜਾ ਕੇ ਆਪਾਂ ਮੰਡੀਆਂ ਦੇ ਵਿੱਚ ਲੈ ਕੇ ਜਾਈਏ ਅਤੇ ਆਪਣੀ ਜਿਹੜੀ ਫਸਲ ਹੈ ਛੇਤੀ ਤੋਂ ਛੇਤੀ ਵਿਕ ਸਕੇ। ਕਿਉਂਕਿ ਇਸ ਵਾਰ ਵੀ ਜਿਹੜਾ ਮੰਡੀਆਂ ਦੇ ਵਿੱਚ ਝੋਨੇ ਦਾ ਮੌਕਚਰ ਹੈ ਉਹ ਸਿਰਫ ਸਤਾਰਾਂ ਮੌਕਚਰ ਹੀ ਲਿਆ ਜਾ ਰਿਹਾ। ਮੈਂ ਆਪਣੇ ਜਿਹੜੇ ਸਾਡੇ ਇਲਾਕੇ ਦੀ ਮੰਡੀ ਦੇ ਹਾਲਾਤ ਤੁਹਾਨੂੰ ਦੱਸ ਰਿਹਾ ਏ ਵੀ ਸਿਰਫ ਸਤਾਰਾਂ ਮੌਕਚਰ ਲਿਆ ਜਾ ਰਿਹਾ ਏ। ਜੇ ਕਿਸੇ ਵੀ ਢੇਰੀ ਦਾ ਅਠਾਰਾਂ ਮੌਕਚਰ ਆਉਂਦਾ ਏ ਤਾਂ ਉਹ ਢੇਰੀ ਨੂੰ ਨਹੀਂ ਖਰੀਦਿਆ ਜਾ ਰਿਹਾ। ਸੋਲਾਂ ਸਤਾਰਾਂ ਜਿਹੜੀ ਮੌਕਚਰ ਵਾਲੀ ਜੀਰੀ ਹੈ ਉਹ ਸੁਬਾਹ ਜਾ ਕੇ ਸ਼ਾਮ ਨੂੰ ਵਿਕ ਰਹੀ ਹੈ। ਅਤੇ ਇਸ ਵਾਰ ਮੰਡੀਆਂ ਦੇ ਵਿੱਚ ਵੀ ਜਿਹੜੇ ਕਿਸਾਨ ਹੈ ਉਹਨਾਂ ਦੀ ਜਿਹੜੀ ਜੀਰੀ ਹੈ ਉਹ ਛੇਤੀ ਤੋਂ ਛੇਤੀ ਵਿਕ ਰਹੀ ਹੈ। ਪਰ ਹੁਣ ਵਿੱਚ ਜਿਹੜੇ ਜ਼ਿਮੀਂਦਾਰ ਭਰਾ ਬੈਠੇ ਹੈ ਉਹਨਾਂ ਦੀ ਗਲਤੀ ਕੀ ਹੈ? ਉਹ ਆਪਣੀ ਗਲਤੀ ਦੇ ਕਾਰਨ ਬੈਠੇ ਹੈ, ਕਿਉਂਕਿ ਆਪਾਂ ਨੂੰ ਜਦੋਂ ਪਤਾ ਹੈ ਵੀ ਆਪਾਂ ਕੁਛ ਨਹੀਂ ਕਰ ਸਕਦੇ, ਵੀ ਆਪਣੀ ਗਿੱਲੀ ਫਸਲ ਨਹੀਂ ਵਿਕਣੀ, ਸਤਾਰਾਂ ਮੌਕਚਰ ਵਾਲੀ ਯਾਨੀ ਕਿ ਸੁੱਕੀ ਜੀਰੀ ਵਿਕੇਗੀ। ਇਸ ਕਰਕੇ ਆਪਾਂ ਨੂੰ ਹੁਣ ਜੇ ਤੁਸੀਂ ਵੀ ਆਪਣੀ ਝੋਨਾ ਤੁਸੀਂ ਵੱਢਣਾ ਏ ਤਾਂ ਪੂਰਾ ਪਕਾ ਕੇ ਵੱਢਿਓ, ਮਤਲਬ ਸਤਾਰਾਂ ਕੁ ਮੌਕਚਰ ਆਪਾਂ ਨੂੰ ਚਾਹੀਦਾ, ਇੰਨਾ ਕੁ ਮੌਕਚਰ ਆਪਣਾ ਜਿਹੜਾ ਮੰਡੀ ਦੇ ਵਿੱਚ ਜਾ ਕੇ ਆਉਣਾ ਚਾਹੀਦਾ ਏ। ਅਤੇ ਵਿੱਚ ਵਿੱਚ ਜਿਹੜੇ ਹੁਣ ਮੰਡੀ ਦੇ ਬੁਰੇ ਹਾਲਾਤ ਕਿਉਂ ਹੈ? ਇੱਕ ਤਾਂ ਕਿਸਾਨ ਭਰਾਵੋ ਲੇਬਰ ਦੀ ਬਹੁਤ ਦਿੱਕਤ ਹੈ।
ਕਿਉਂਕਿ ਕਈ ਆੜ੍ਹਤੀਆਂ ਦੇ ਕੋਲ ਕਈ ਮੰਡੀਆਂ ਦੇ ਵਿੱਚ ਲੇਬਰ ਦੀ ਦਿੱਕਤ ਕਰਕੇ ਕਿਸਾਨਾਂ ਦੀ ਜਿਹੜੀ ਸੁੱਕੀ ਫਸਲ ਵੀ ਹੈ, ਸਤਾਰਾਂ ਮੋਇਸਚਰ ਵਾਲੀ ਜੀਰੀ ਵੀ ਨਹੀਂ ਵਿਕ ਰਹੀ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਮੰਨ ਕੇ ਚੱਲੋ ਜੀਰੀ ਵੱਧ ਆ ਗਈ, ਢੇਰੀਆਂ ਸੱਤ ਪਈਆਂ ਨੇ ਅਤੇ ਲੇਬਰ ਘੱਟ ਹੈ, ਉਹਦੇ ਕਰਕੇ ਜਿਹੜੀ ਦੋ ਦਿਨ ਜਿਹੜੇ ਮੰਡੀਆਂ ਦੇ ਵਿੱਚ ਕਿਸਾਨਾਂ ਦੇ ਲੱਗ ਜਾਂਦੇ ਨੇ। ਕਿਉਂਕਿ ਜੇ ਵੱਧ ਲੇਬਰ ਹੋਵੇਗੀ ਫਿਰ ਆਪਣਾ ਵੱਧ ਕੰਮ ਹੋਵੇਗਾ, ਮਤਲਬ ਸੱਤ ਦੀਆਂ ਸੱਤ ਢੇਰੀਆਂ ਭਰੀਆਂ ਜਾਣਗੀਆਂ ਪੱਖਾ ਲਗਾ ਕੇ। ਲੇਬਰ ਘੱਟ ਹੋਣ ਦੇ ਕਾਰਨ ਉਹਨਾਂ ਤੋਂ ਮਸਾਂ ਹੀ ਦੋ ਤਿੰਨ ਢੇਰੀਆਂ ਦਾ ਹੀ ਕੰਮ ਹੋ ਰਿਹਾ ਹੈ, ਜਿਹਦੇ ਕਾਰਨ ਕਿਸਾਨਾਂ ਨੂੰ ਜਿਹੜੀ ਇੱਕ ਇੱਕ ਦੋ ਦੋ ਰਾਤਾਂ ਬੈਠਣਾ ਪੈ ਰਿਹਾ ਮੰਡੀਆਂ 'ਚ। ਬਾਕੀ ਦੂਜਾ ਨੰਬਰ ਇਸ ਵਾਰ ਜਿਹੜੇ ਹਲਦੀ ਰੋਗ ਵਾਲੀ ਸਮੱਸਿਆ ਜ਼ਰੂਰ ਹੈ, ਕਿਉਂਕਿ ਉਹਦੇ ਉੱਤੇ ਜਿਹੜੇ ਆੜ੍ਹਤੀਆਂ ਵੱਲੋਂ ਵੀ ਮੰਡੀਆਂ ਦੇ ਵਿੱਚ ਜੀਰੀ ਨੂੰ ਵੀ ਨੱਕ ਬੁੱਲ੍ਹ ਮਾਰਿਆ ਜਾਣਾ ਹੈ ਅਤੇ ਕਾਟ ਵੀ ਲੱਗਣੀ ਹੈ, ਰੇਟ ਵੀ ਘੱਟ ਲੱਗਣਾ। ਇਹ ਜ਼ਰੂਰ ਇਸ ਵਾਰ ਜਿਹੜੀ ਪ੍ਰੋਬਲਮ ਮੰਡੀਆਂ ਦੇ ਵਿੱਚ ਆ ਸਕਦੀ ਹੈ। ਅਤੇ ਬਾਕੀ ਹੁਣ ਆਪਣੀ ਸਾਰਿਆਂ ਨੂੰ ਇਹੀ ਸਲਾਹ ਵੀ ਜੀਰੀ ਨੂੰ ਪਕਾ ਕੇ ਵੱਢਿਓ, ਕਿਉਂਕਿ ਜਿਹੜੀ ਚੀਜ਼ ਖੇਤ ਦੇ ਵਿੱਚ ਪੱਕਣੀ ਹੈ ਉਹਦਾ ਤੁਸੀਂ ਦੇਖ ਲਿਓ, ਉਹਦਾ ਜੀਰੀ ਦਾ ਕਦੇ ਵੀ ਝਾੜ ਨਹੀਂ ਘਟੇਗਾ। ਜਿਹੜੀ ਜੀਰੀ ਆਪਾਂ ਨਰਮ ਵੱਢ ਕੇ ਮੰਡੀ ਦੇ ਵਿੱਚ ਆਪਣੀ ਦੋ ਚਾਰ ਦਿਨ ਪਈ ਰਹੀ ਜਾਂ ਸੁਕਾਈ ਗਏ, ਉਹਦਾ ਝਾੜ ਘਟੇਗਾ। ਇਸ ਕਰਕੇ ਜੀਰੀ ਨੂੰ ਪਕਾ ਕੇ ਵੱਢੋ, ਪੰਜ ਚਾਰ ਦਿਨ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਅਤੇ ਝਾੜ ਆਪਣਾ ਵਧੂਗਾ ਜ਼ਰੂਰ। ਸਤਿ ਸ਼੍ਰੀ ਅਕਾਲ ਜੀ।